ਇੱਕ ਬੰਦਾ ਬਹੁਤ ਮਿਹਨਤ ਦੇ ਨਾਲ ਤਿਆਰੀ ਕਰਦਾ, ਪੇਪਰ ਦਿੰਦਾ, ਤੇ ਫਿਰ ਉਹਨੂੰ ਇੱਕ ਦਿਨ ਪਤਾ ਲੱਗਦਾ ਕਿ ਜਿਹੜਾ ਪੇਪਰ ਮੇਰੇ ਕੋਲੇ ਬਾਅਦ ਚ ਆਇਆ, ਮੇਰੇ ਤੋਂ ਪਹਿਲਾਂ ਹੀ ਕਿਸੇ ਨੂੰ ਮਿਲ ਚੁੱਕਿਆ ਸੀ। ਮੈਨੂੰ ਲੱਗਦਾ ਕਿਸੇ ਦੀ ਮਿਹਨਤ ਦੇ ਨਾਲ ਅਸੀਂ ਇਦੂੰ ਭੱਦਾ ਮਜ਼ਾਕ ਨਹੀਂ ਕਰ ਸਕਦੇ।
ਜਿਹੜੇ ਬੱਚਿਆਂ ਦੇ 100 ਤੋਂ ਉੱਪਰ ਨੰਬਰ ਆਏ, ਉਹਨਾਂ ਸਾਰਿਆਂ ਦੀਆਂ OMR ਸ਼ੀਟਾਂ ਡਾਊਨਲੋਡ ਕਰ ਲਈਆਂ, ਜਿਹਦੇ ਤੇ ਉਹਨਾਂ ਨੇ ਆਪਣੇ ਆਨਸਰਾਂ ਦੇ ਗੋਲੇ ਭਰੇ ਸੀ। ਉਹਨਾਂ ਨੇ ਦੇਖਿਆ ਕਿ ਜਿਹੜੇ ਸਵਾਲ ਇਹਨਾਂ ਬੱਚਿਆਂ ਨੇ ਗਲਤ ਕੀਤੇ ਆ, 100 ਤੋਂ ਉੱਪਰ ਜਿੰਨੇ ਬੱਚਿਆਂ ਦੇ ਨੰਬਰ ਆ, ਉਹਦੇ ਚੋਂ ਬਹੁਤਾਤ, ਬਹੁਤਾਤ ਇਹ ਨਹੀਂ ਕਿ 20 25, ਸਿਰਫ 70-80% ਬੱਚੇ, ਉਹਨਾਂ ਦੇ ਗਲਤ ਕੀਤੇ ਆਨਸਰ ਸਾਰਿਆਂ ਦੇ ਸੇਮ ਸੀ। ਪਰ ਇਹ ਤੋਂ ਇਹ ਸ਼ੱਕ ਪਤਾ ਕੀ ਪਿਆ ਕਿ ਐਂ ਤਾਂ ਨਹੀਂ ਲੱਗਦਾ ਬਾਈ ਕਿ ਸਾਰਿਆਂ ਨੂੰ ਕਿ ਤੇ ਸਾਰਿਆਂ ਦੇ ਨੰਬਰ ਪੂਰੇ ਨਾ ਆ ਜਾਣ, ਇਸ ਕਰਕੇ ਸਾਰਿਆਂ ਦੇ ਥੋੜ੍ਹੇ ਥੋੜ੍ਹੇ ਆਨਸਰ ਗਲਤ ਕਰਾ ਦਿਓ। ਤੇ ਗਲਤੀ ਇਹ ਹੋ ਗਈ, ਜਿਹੜਾ ਗਲਤ ਆਨਸਰ ਇੱਕ ਤੋਂ ਗਲਤ ਕਰਵਾਉਣਾ ਸੀ, ਸਾਰਿਆਂ ਨੂੰ ਇਹੋ ਕਹਤਾ ਗਲਤ ਲਾਉਣ ਨੂੰ। ਜਿਹੜੇ ਬੱਚੇ ਨੇ ਸੀਨੀਅਰ ਸਹਾਇਕ ਦਾ ਪੇਪਰ ਭਰਿਆ, ਉਹ ਪਟਵਾਰੀ ਦਾ ਵੀ ਭਰਿਆ ਹੀ ਹੋਊਗਾ, ਸਿਲੇਬਸ ਵੀ ਸੇਮ ਆ, ਤਾਂ ਨੰਬਰ ਜੇ ਇਸ ਪੇਪਰ 'ਚ ਉਹਦੇ 120 ਚੋਂ 100 ਟੱਪ ਗਏ, ਤੇ ਜੇ ਪਟਵਾਰੀ ਦਾ ਪੇਪਰ 100 ਦਾ ਸੀਗਾ, ਉਹਦੇ 'ਚੋਂ ਵੀ ਤਾਂ 90 ਟੱਪਣੇ ਚਾਹੀਦੇ ਆ, ਨਹੀਂ 80 ਆਉਣੇ ਚਾਹੀਦੇ ਆ। ਜਦੋਂ ਉਹਨਾਂ ਪੇਪਰਾਂ 'ਚ ਇਹਨਾਂ ਦੇ ਨੰਬਰ ਦੇਖਦੇ ਆ ਬਾਈ, ਉਦੋਂ ਸਾਨੂੰ ਇਹ ਟੈਨਸ਼ਨ ਹੁੰਦੀ ਆ ਕਿ ਇਹਨਾਂ 'ਚੋਂ ਬਹੁਤੇ ਬੱਚੇ ਤੇ ਉਹ ਆ ਜਿਹੜੇ ਪੁਰਾਣੇ ਪੇਪਰਾਂ ਦੇ ਵਿੱਚ ਕਿਸੇ ਪੇਪਰ 'ਚ ਇਹਨਾਂ ਦੇ 29 ਨੰਬਰ ਆ, ਕਿਸੇ 'ਚ 41 ਆ, ਕਿਸੇ ਬੱਚੇ ਦੇ 45 ਨੰਬਰ ਆ, ਕਿਸੇ ਦੇ 47.25 ਆ। ਇੱਥੋਂ ਤੱਕ ਕਿ ਕਈ ਬੱਚੇ ਤਾਂ ਬਾਈ ਜੀ ਪਟਵਾਰੀ ਦੇ ਪੇਪਰ 'ਚ ਜਿਹੜਾ ਪੰਜਾਬੀ ਦਾ ਵੱਖਰਾ ਪੇਪਰ ਹੁੰਦਾ, ਉਹਦੇ 'ਚ ਫੇਲ ਵੀ ਹੋ ਗਏ। ਉਦਾਹਰਨ ਦੇ ਤੌਰ ਤੇ ਇੱਕ ਸਵਾਲ ਸੀਗਾ ਸ਼ਨਾਖਤ।
ਹਾਂ।
ਠੀਕ ਹੈ ਜੀ, ਚਲੋ ਕੋਈ ਬੰਦਾ ਕਹਿੰਦਾ ਜੀ ਅੱਜ ਕੱਲ੍ਹ ਨਾ ਬੱਚਿਆਂ ਨੂੰ ਫਾਰਸੀ ਦੀ ਜਿਹੜੀ ਸ਼ਬਦਾਵਲੀ ਹੈ ਨਹੀਂ ਪਤਾ, ਕਿਸੇ ਇੱਕ ਬੱਚੇ ਨੂੰ ਨਹੀਂ ਪਤਾ ਕਿ ਖੱਖੇ ਦੇ ਪੈਰ 'ਚ ਬਿੰਦੀ ਆਉਣੀ ਆ, ਸੱਸੇ ਦੇ ਪੈਰ 'ਚ ਬਿੰਦੀ ਆਉਣੀ ਆ ਕਿ ਨਹੀਂ ਆਉਣੀ। ਮੰਨ ਲੈਣਾ ਮੈਂ ਕਿ ਕਿਸੇ ਇੱਕ ਬੱਚੇ ਨੇ ਗਲਤ ਕਰਤਾ, 10 ਨੇ ਗਲਤ ਕਰਤਾ, 100 ਤੋਂ ਉੱਪਰ ਜਿਹੜੇ ਬੱਚਿਆਂ ਦੇ ਨੰਬਰ ਉਹਨਾਂ 'ਚੋਂ ਸਾਰਿਆਂ ਨੇ ਗਲਤ ਕਰਤਾ, ਮੰਨ ਲੈਂਦੇ ਆਪਾਂ, ਪਰ ਸਾਰਿਆਂ ਨੇ ਗਲਤ ਕਰਕੇ ਸੀ ਆਪਸ਼ਨ ਹੀ ਲਾਇਆ ਹੋਵੇ, ਇਹ ਤਾਂ ਫਿਰ ਚਿੰਤਾ ਹੈ ਨਾ। ਮੈਂ ਥੋੜ੍ਹਾ ਜਿਹਾ ਇਸ ਪੇਪਰ ਦਾ ਜਿਹੜਾ ਇਤਿਹਾਸਕ ਪਿਛੋਕੜ ਦੱਸਦਾ। ਇਹ ਪੇਪਰ ਸਭ ਤੋਂ ਪਹਿਲੀ ਵਾਰ 2014 ਚ ਆਇਆ ਸੀਗਾ।
ਕੋਲਿਆਂ ਵਾਲੀ ਸਾਹਿਬ ਵਾਲਾ?
ਹਾਂ, ਇਹ ਪੇਪਰ 2014 ਚ ਆਇਆ ਸੀ, ਉਦੋਂ ਬਾਦਲ ਸਾਹਿਬ ਦੀ ਸਰਕਾਰ ਸੀ। ਇਹ ਪੇਪਰ ਉਦੋਂ ਹੋ ਗਿਆ ਲੀਕ। ਉਦੋਂ ਇਹ ਪੇਪਰ ਅੱਜ 120 ਨੰਬਰ ਦਾ ਹੈ, ਉਦੋਂ ਆਇਆ ਸੀ 100 ਨੰਬਰ ਦਾ। ਉਦੋਂ ਸਾਰੇ ਬੱਚਿਆਂ ਦੇ ਜਿਨ੍ਹਾਂ ਤੇ ਇਹ ਆਰੋਪ ਲੱਗਿਆ ਸੀ ਕਿ ਗੜਬੜ ਹੋਈ ਆ, ਉਹਨਾਂ ਦੇ 95 ਤੋਂ ਉੱਪਰ ਨੰਬਰ।
ਪਰ ਇਹ ਪੇਪਰ ਲੀਕ ਕਿਵੇਂ ਹੋ ਜਾਂਦੇ ਆ? ਇਹਦੀ ਵੀ ਗੱਲ ਕਰਕੇ, ਕਿਵੇਂ ਹੋ ਜਾਂਦੇ ਆ ਲੀਕ? ਜੇ ਤੁਸੀਂ ਕਹਿੰਦੇ ਹੋ ਸਰਕਾਰ ਨਹੀਂ ਚਾਹੁੰਦੀ।
ਬਾਈ ਜੀ ਹਾਂਜੀ, ਬਿਲਕੁਲ ਨਹੀਂ ਚਾਹੁੰਦੀ ਸਰਕਾਰਾਂ, ਕੋਈ ਵੀ ਨਹੀਂ ਚਾਹੁੰਦੀ, ਚਾਹੇ ਉਹ ਅਕਾਲੀ ਸਰਕਾਰ ਆ, ਕਾਂਗਰਸੀ ਆ, ਆਮ ਆਦਮੀ ਆ, ਸਰਕਾਰਾਂ ਜਿਹੜੀਆਂ ਨੇ ਉਹ ਕਦੇ ਨਹੀਂ ਚਾਹੁੰਦੀਆਂ ਕਿ ਪੇਪਰ ਲੀਕ ਹੋਵੇ।
ਚਲੋ ਮੈਂ ਤੁਹਾਡੀ ਇਹ ਗੱਲ ਤੇ ਯਕੀਨ ਕਰ ਲੈਂਦਾ, ਫਿਰ ਸਰਕਾਰ ਤੋਂ ਬਾਹਰ ਕੀ ਹੈ ਇੱਥੇ ਜਿਹੜਾ ਪੇਪਰ ਲੀਕ ਹੋਇਆ?
ਹਾਂਜੀ,
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia। ਇੱਕ ਬੰਦਾ ਬਹੁਤ ਮਿਹਨਤ ਦੇ ਨਾਲ ਤਿਆਰੀ ਕਰਦਾ, ਪੇਪਰ ਦਿੰਦਾ ਤੇ ਫਿਰ ਉਹਨੂੰ ਇੱਕ ਦਿਨ ਪਤਾ ਲੱਗਦਾ ਕਿ ਜਿਹੜਾ ਪੇਪਰ ਮੇਰੇ ਕੋਲੇ ਬਾਅਦ ਚ ਆਇਆ, ਮੇਰੇ ਤੋਂ ਪਹਿਲਾਂ ਹੀ ਕਿਸੇ ਨੂੰ ਮਿਲ ਚੁੱਕਿਆ ਸੀ। ਮੈਨੂੰ ਲੱਗਦਾ ਕਿਸੇ ਦੀ ਮਿਹਨਤ ਦੇ ਨਾਲ ਅਸੀਂ ਇਦੂੰ ਭੱਦਾ ਮਜ਼ਾਕ ਨਹੀਂ ਕਰ ਸਕਦੇ। ਪਰ ਇਹ ਮਜ਼ਾਕ ਹੋਇਆ ਕਿਉਂ ਆ? ਪੋਸਟਾਂ ਸੀਗੀਆਂ ਸੀਨੀਅਰ ਸਹਾਇਕਾਂ ਦੀਆਂ, ਜਿਨ੍ਹਾਂ ਨੇ ਜਾ ਕੇ ਅੱਗੇ ਦਫ਼ਤਰ ਚਲਾਉਣੇ ਆ, ਦਫ਼ਤਰ ਦੀ ਜਿੰਦ ਜਾਨ ਹੁੰਦੇ ਆ ਇਹ ਸੀਨੀਅਰ ਸਹਾਇਕ। ਪਰ ਇਹਨਾਂ ਦਾ ਪੇਪਰ ਕਿਵੇਂ, ਕਿਸ ਆਧਾਰ ਤੇ ਕਿਹਾ ਜਾ ਸਕਦਾ ਕਿ ਲੀਕ ਹੋ ਗਿਆ? ਕਿਹੜੇ ਇਹੋ ਜਿਹੇ ਪੈਟਰਨ ਹੈ ਜਿਹਦੇ ਆਧਾਰ ਤੇ ਅਸੀਂ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ? ਮੇਰੇ ਨਾਲ ਮਾਸਟਰ ਕਲਾਸਿਸ ਤੋਂ ਬਾਈ ਜੀ ਨੇ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ।
ਕਿਵੇਂ ਕਹੀਏ ਆਪਾਂ ਵੀ ਇਹ ਪੇਪਰ ਲੀਕ ਹੋ ਗਿਆ? ਪਹਿਲਾਂ ਤਾਂ ਇੱਥੇ ਹੀ ਸ਼ੁਰੂ ਕਰਦੇ ਹਾਂ, ਆਧਾਰ ਕੀ ਬਣਿਆ ਇਸ ਗੱਲ ਦਾ?
ਇਹ ਦੇਖੋ ਬਾਈ, ਜਦੋਂ ਆਪਾਂ ਕਹਿੰਦੇ ਆ ਨਾ ਕਿ ਕੋਈ ਪੇਪਰ ਲੀਕ ਹੋ ਗਿਆ, ਇਹ ਤਾਂ ਆਪਾਂ ਉਦੋਂ ਮੰਨਦੇ ਆ ਜਦੋਂ ਸਰਕਾਰ ਇਹਦੀ ਪ੍ਰੋਪਰ ਜਾਂਚ ਕਰੂਗੀ।
ਠੀਕ ਹੈ,
ਅਜੇ ਤਾਂ ਆਪਾਂ ਕੁਝ ਇਹੋ ਜਿਹੇ ਤੱਥ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਅਸੀਂ ਸਰਕਾਰ ਨੂੰ ਇਹ ਕਨਵਿੰਸ ਕਰ ਸਕੀਏ ਤੇ ਅਸੀਂ ਜਾਂਚ ਏਜੰਸੀਆਂ ਨੂੰ ਇਹ ਕਨਵਿੰਸ ਕਰ ਸਕੀਏ ਕਿ ਇਸ ਪੇਪਰ ਦੀ ਜਾਂਚ ਕੀਤੀ ਜਾਵੇ।
ਠੀਕ ਹੈ,
ਸੋ ਇਹ ਕੁਝ ਪੈਟਰਨ ਨੇ ਜਿਨ੍ਹਾਂ ਨੂੰ ਅਸੀਂ ਆਧਾਰ ਬਣਾ ਕੇ ਇਹ ਕਹਿ ਰਹੇ ਹਾਂ। ਜਿਵੇਂ ਸਭ ਤੋਂ ਪਹਿਲਾ ਪੈਟਰਨ ਇਹਦੇ 'ਚ ਇਹ ਆ ਕਿ ਇਸ ਪੇਪਰ 'ਚ ਜੇ 120 ਨੰਬਰ ਦਾ ਪੇਪਰ ਸੀ ਤਾਂ ਆਪਾਂ ਮੰਨ ਲੈਂਦੇ ਹਾਂ ਕਿ ਜੇ ਪੇਪਰ ਬਹੁਤ ਔਖਾ ਪੇਪਰ ਸੀ ਕਿ 80 85 ਨੰਬਰ ਬਹੁਤ ਨੰਬਰ ਸੀ, ਪਰ ਇਹ ਪੇਪਰ 'ਚ ਨੰਬਰ 100 ਟੱਪ ਗਏ।
ਠੀਕ ਹੈ।
ਵੈਸੇ ਇਹ ਬੜੀ ਹਲਕੀ ਜਿਹੀ ਗੱਲ ਆ, ਇਹ ਤਾਂ ਜਸਟ ਇੱਕ ਪਹਿਲਾ ਪੈਟਰਨ ਆ। ਇਹਦੇ ਤੋਂ ਮੇਨ ਪੈਟਰਨ ਜਿਹੜੇ ਇਸ ਪੇਪਰ 'ਚ ਦੇਖੇ ਗਏ ਕਿ ਜਿਹੜੇ ਬੱਚਿਆਂ ਨੇ ਇਸ ਪੇਪਰ 'ਚ 100 ਤੋਂ ਵੱਧ ਨੰਬਰ ਲਏ ਆ, ਉਹਨਾਂ ਦੇ 10ਵੀਂ 12ਵੀਂ ਦੇ ਵਿੱਚ ਨੰਬਰ ਬਹੁਤ ਥੋੜ੍ਹੇ ਆ।
100 ਤੋਂ ਵੱਧ ਨੰਬਰ ਵੀ ਲਏ ਜਾ ਸਕਦੇ ਹੁੰਦੇ ਆ ਕਿ ਟੋਟਲ?
ਨਹੀਂ ਬਈ, ਇਹ ਚੀਜ਼ ਆ ਕਿ ਜਦੋਂ ਨਾ ਇੱਕ ਪੇਪਰ ਆਉਂਦਾ ਕੋਈ ਵੀ, ਉਸ ਪੇਪਰ 'ਚ ਜੇ 120 ਨੰਬਰ ਦਾ ਪੇਪਰ ਆ, ਅਸੀਂ ਜਿਹੜੇ ਕੋਚਿੰਗਸ ਦਿੰਦੇ ਆ ਜਾਂ ਅਸੀਂ ਪੜ੍ਹਾਉਂਦੇ ਆ, ਸਾਨੂੰ ਇੰਨੇ ਚਿਰ ਦਾ ਸਾਰਿਆਂ ਨੂੰ, ਮੈਨੂੰ ਇਕੱਲੇ ਨੂੰ ਨਹੀਂ, ਸਾਰਿਆਂ ਨੂੰ ਸਾਨੂੰ ਪੜ੍ਹਾਉਣ ਦਾ ਤਜਰਬਾ ਹੈ ਕਿ ਆਹ ਪੇਪਰ ਇੰਨਾ ਕੁ ਔਖਾ ਆਇਆ ਸੀਗਾ।
ਹਾਂ। ਨਹੀਂ, ਤੁਸੀਂ ਕਿਹਾ ਵੀ 100 ਤੋਂ ਵੱਧ ਨੰਬਰ ਵੀ ਲੈ ਗਏ, ਪੇਪਰ ਕਿੰਨੇ ਨੰਬਰ ਦਾ?
ਹਾਂ, ਪੇਪਰ 120 ਨੰਬਰ ਦਾ।
120 ਨੰਬਰ ਦਾ ਪੇਪਰ ਸੀ।
ਹਾਂ, 120 ਨੰਬਰ ਦਾ ਪੇਪਰ ਸੀਗਾ ਤੇ ਇਸ ਪੇਪਰ 'ਚ 120 ਚੋਂ 100 ਤੋਂ ਵੱਧ ਨੰਬਰ ਆ ਗਏ ਬੱਚਿਆਂ ਦੇ।
ਹਾਂ ਮੈਂ ਹਾਂ। ਅੱਛਾ,
ਠੀਕ ਆ, ਪਹਿਲੀ ਸ਼ੱਕ ਦੀ ਸੂਈ ਉਦੋਂ ਬੱਚਿਆਂ ਨੂੰ ਮਹਿਸੂਸ ਹੋਈ ਕਿ ਚਲੋ ਠੀਕ ਆ ਯਾਰ, ਵਾਕਈ ਬਹੁਤ ਇੰਟੈਲੀਜੈਂਟ ਬੱਚੇ ਹੋਣਗੇ ਜਿਹੜੇ 100 ਤੋਂ ਵੱਧ ਨੰਬਰ ਲੈ ਗਏ 120 ਚੋਂ।
ਕੀ ਪਤਾ ਪੰਜਾਬ ਹੁਸ਼ਿਆਰ ਹੀ ਬਾਹਲਾ ਹੋ ਗਿਆ ਹੋਵੇ।
ਹਾਂਜੀ ਬਿਲਕੁਲ, ਇਹਦੇ 'ਚ ਇਹ ਸ਼ੱਕ ਕਰਨ ਵਾਲਾ ਕੋਈ ਜ਼ਿਆਦਾ ਵੱਡਾ ਬਿੰਦੂ ਬਣਦਾ ਵੀ ਨਹੀਂ। ਪਰ ਹੋਇਆ ਕਿ ਐਸਐਸ ਬੋਰਡ ਆ ਜੀ ਬਾਈ ਜੀ, ਜਿਨ੍ਹਾਂ ਨੇ ਪੇਪਰ ਲਿਆ ਹੈ, ਜਦੋਂ ਉਹਨਾਂ ਦੇ ਨਾ ਆਪਣੀ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ ਤੇ ਜਿਹੜੇ ਬੱਚੇ ਪੇਪਰ ਦੇ ਕੇ ਆਉਂਦੇ ਆ ਨਾ, ਇਹ ਪੇਪਰ ਦਾ ਲਿਖਤੀ ਆਨਸਰ ਨਹੀਂ ਹੁੰਦੇ, ਇਹਦੇ ਆਪਾਂ OMR sheet ਤੇ ਗੋਲੇ ਭਰਨੇ ਹੁੰਦੇ ਆ।
ਹਾਂ।
ਕਿਸੇ ਵੀ ਕਾਰਨ ਕਰਕੇ ਜਾਂ ਸਿਸਟਮ ਦੇ ਫੇਲ ਕਰਕੇ ਜਾਂ ਜਿਹੜੇ ਬੱਚਿਆਂ ਨੂੰ ਸ਼ੱਕ ਸੀ ਉਹਨਾਂ ਦੀ ਕਿਸਮਤ ਚੰਗੀ ਹੋਣ ਕਰਕੇ ਜਿਹੜੇ ਬੱਚਿਆਂ ਦੇ 100 ਤੋਂ ਉੱਪਰ ਨੰਬਰ ਆਏ ਸੀ ਉਹਨਾਂ ਦੀਆਂ OMR ਸ਼ੀਟਾਂ ਡਾਊਨਲੋਡ ਹੋ ਗਈਆਂ।
ਇਹ ਤਾਂ ਚੰਗੀ ਗੱਲ ਹੈ ਵੈਸੇ, ਮਾੜੀ ਕੀ ਹੈ ਇਹ 'ਚ?
ਨਹੀਂ, ਮਾੜੀ ਇਸ ਕਰਕੇ ਆ ਕਿ ਸਿਸਟਮ 'ਚ ਡਰ ਵੀ ਹੁੰਦਾ ਨਾ ਕਿ ਯਾਰ ਸਿਸਟਮ 'ਚ ਜੇ ਇੱਕ ਚੀਜ਼ ਡਾਊਨਲੋਡ ਹੋ ਸਕਦੀ ਹੈ, ਕੁਝ ਵੀ ਹੋ ਸਕਦਾ। ਚਲੋ ਇਹ ਤਾਂ ਚੰਗੀ ਕਿਸਮਤ ਕਹਿ ਲਈਏ ਆਪਾਂ।
ਹੂੰ
ਜਿਹੜੇ ਬੱਚਿਆਂ ਦੇ 100 ਤੋਂ ਉੱਪਰ ਨੰਬਰ ਆਏ, ਉਹਨਾਂ ਸਾਰਿਆਂ ਦੀਆਂ OMR ਸ਼ੀਟਾਂ ਡਾਊਨਲੋਡ ਕਰ ਲਈਆਂ, ਜਿਹਦੇ ਤੇ ਉਹਨਾਂ ਨੇ ਆਪਣੇ ਆਨਸਰਾਂ ਦੇ ਗੋਲੇ ਭਰੇ ਸੀ।
ਹੂੰ
ਕਿਉਂਕਿ ਓਬਵੀਅਸ ਜਿਹੀ ਗੱਲ ਆ, ਜੇ ਕਿਸੇ ਨੂੰ ਸ਼ੱਕ ਆ ਤਾਂ ਸ਼ੱਕ ਦੂਰ ਕਰਨਗੇ ਉਹ ਬੱਚੇ।
ਹੂੰ
ਉਹਨਾਂ ਨੇ ਦੇਖਿਆ ਕਿ ਜਿਹੜੇ ਸਵਾਲ ਇਹਨਾਂ ਬੱਚਿਆਂ ਨੇ ਗਲਤ ਕੀਤੇ ਆ, 100 ਤੋਂ ਉੱਪਰ ਜਿੰਨੇ ਬੱਚਿਆਂ ਦੇ ਨੰਬਰ ਆ ਉਹਦੇ ਚੋਂ ਬਹੁਤਾਤ, ਬਹੁਤਾਤ ਇਹ ਨਹੀਂ ਕਿ 20-25 ਸਿਰਫ, 70-80% ਬੱਚੇ, ਉਹਨਾਂ ਦੇ ਗਲਤ ਕੀਤੇ ਆਨਸਰ ਸਾਰਿਆਂ ਦੇ ਸੇਮ ਸੀ। ਤੁਸੀਂ ਸਹੀ ਆਨਸਰ ਤਾਂ ਠੀਕ ਲਾ ਸਕਦੇ ਹੋ।
ਮੰਨ ਲਓ ਇੱਕ ਸਵਾਲ ਪੁੱਛਿਆ ਗਿਆ, ਉਹਦੇ ਚਾਰ ਜਵਾਬ ਆ।
ਹਾਂ, ਮੰਨ ਲਓ ਮੈਂ ਤੁਹਾਨੂੰ ਦੱਸਦਾ ਬਾਈ ਜੀ, ਇੱਕ ਸਵਾਲ ਪੁੱਛਿਆ ਗਿਆ 2 + 2 ਬਰਾਬਰ ਹੈ 4, 5, 6 ਕੇ 7।
ਹੂੰ ਹੂੰ
ਠੀਕ ਹੈ ਜੀ, ਤੁਹਾਨੂੰ ਵੀ ਪਤਾ ਹੈ ਕਿ ਸਹੀ ਆਨਸਰ ਤਾਂ ਤੁਹਾਡਾ ਠੀਕ ਹੋਊਗਾ, ਮੈਨੂੰ ਵੀ ਆਉਂਦਾ, ਮੇਰਾ ਵੀ ਠੀਕ ਹੋਊਗਾ।
ਹੂੰ
ਜੇ 10-20 ਬੱਚਿਆਂ ਦੇ ਜਿਨ੍ਹਾਂ ਦੇ ਸਾਰਿਆਂ ਦੇ ਨੰਬਰ 100 ਤੋਂ ਉੱਪਰ ਆ, ਉਹਨਾਂ ਸਾਰਿਆਂ ਨੇ ਜਿਹੜਾ ਗਲਤ ਆਨਸਰ ਉਹ ਵੀ ਇੱਕ ਲਾਇਆ ਹੋਵੇ, ਫਿਰ ਤਾਂ ਸ਼ੱਕ ਖੜਾ ਹੁੰਦਾ ਨਾ।
ਤੇ ਤਾਂ ਪੂਰੀ ਸ਼ੱਕ ਹੈ। ਨਹੀਂ, ਇਹ ਸਵਾਲ ਸੀ ਕਿ ਕੋਈ ਇਹੋ ਜਿਹਾ ਸੀ ਸਵਾਲ?
ਉਹ ਸਵਾਲ ਐਵੇਂ ਸੀਗਾ ਕਿ ਜਿਵੇਂ ਮੰਨ ਲਓ ਸਵਾਲ ਜਿਹੜਾ ਇਹਨਾਂ ਬੱਚਿਆਂ ਨੇ ਗਲਤ ਕੀਤੇ ਆ, ਹੁਣ ਤੁਹਾਡਾ ਇੱਕ ਸਵਾਲ ਇਹ ਵੀ ਹੋਊਗਾ ਕਿ ਬਾਈ ਜੇ ਗਲਤ ਆਨਸਰ ਸਾਰਿਆਂ ਦੇ ਇੱਕ ਆ, ਉਹ ਤੋਂ ਸ਼ੱਕ ਕਿਵੇਂ ਪੈ ਗਿਆ?
ਹਾਂ ਹਾਂ
ਪਰ ਉਸ ਤੋਂ ਪਹਿਲਾਂ ਮੈਂ ਤੁਹਾਡੇ ਪਹਿਲੇ ਸਵਾਲ ਦਾ ਜਵਾਬ ਦੇ ਦਾਂ ਕਿ ਜਿਵੇਂ ਤੁਸੀਂ ਕਿਹਾ ਕਿ ਇਹ 'ਚ ਕੋਈ ਇਹ 2 + 2 ਸਵਾਲ ਆਇਆ ਸੀ ਕਿ ਕੋਈ ਹੋਰ ਸਵਾਲ ਆਇਆ ਸੀ।
ਹੂੰ ਹੂੰ
ਬਾਈ ਜੀ ਸਵਾਲ ਸੀ ਹਿੰਮਤ, ਵਚਨ ਬਦਲਣਾ ਸੀਗਾ।
ਹੂੰ
ਉਹ ਸਵਾਲ ਚਲੋ ਠੀਕ ਆ ਕਿ ਜਿਨ੍ਹਾਂ ਨੇ ਠੀਕ ਕੀਤਾ ਹੋਊਗਾ ਠੀਕ ਆ, ਪਰ ਜਿਹੜੇ ਬੱਚਿਆਂ ਦੇ ਆ 100 ਤੋਂ ਉੱਪਰ ਨੰਬਰ ਆਏ ਆ ਤੇ ਉਹਨਾਂ ਚੋਂ ਜਿਹੜੇ ਬੱਚਿਆਂ ਤੇ ਸ਼ੱਕ ਆ, ਉਹਨਾਂ ਸਾਰਿਆਂ ਨੇ ਇਹਦਾ ਆਨਸਰ ਗਲਤ ਲਾਇਆ।
ਅੱਛਾ।
ਤੇ ਉਹ ਗਲਤ ਵੀ ਇੱਕੋ ਹੀ ਲਾਇਆ ਸਾਰਿਆਂ ਨੇ। ਜੇ ਮਤਲਬ ਕਿ ਬੀ ਆਪਸ਼ਨ ਇੱਕ ਨੇ ਗਲਤ ਕਰਤਾ, 1 2 2 ਤੋਂ ਗਲਤ ਹੋਣੀ ਕਿੱਡੀ ਕੁ ਵੱਡੀ ਗੱਲ ਆ, ਪਰ 100 ਤੋਂ ਉੱਪਰ ਨੰਬਰ ਲੈਣ ਵਾਲੇ ਬਹੁਤੇ ਬੱਚਿਆਂ ਨੇ ਸਾਰਿਆਂ ਨੇ ਉਹ ਆਨਸਰ ਗਲਤ ਕੀਤਾ ਹੋਵੇ ਤੇ ਸਾਰਿਆਂ ਨੇ ਉਹ ਆਨਸਰ ਬੀ ਲਾਇਆ ਹੋਵੇ।
ਹੂੰ
ਇਹ ਤੋਂ ਪਤਾ ਕੀ ਪ੍ਰਤੀਤ ਹੁੰਦਾ?
ਹੂੰ
ਐਵੇਂ ਪ੍ਰਤੀਤ ਹੁੰਦਾ, ਲੱਗਦਾ ਐਵੇਂ ਕਿ ਪੇਪਰ ਤੋਂ ਪਹਿਲਾਂ ਹੀ ਉਹਨਾਂ ਬੱਚਿਆਂ ਨੂੰ ਬਿਠਾ ਲਿਆ ਹੋਵੇ, ਸਾਰਿਆਂ ਨੂੰ ਉੱਤਰ ਪਹਿਲਾਂ ਹੀ ਦੱਸ ਦਿੱਤੇ ਗਏ ਹੋਣ ਤੇ ਇਹ ਡਰ ਹੋਵੇ ਕਿ ਸਾਰੇ ਕਿਤੇ ਪੂਰੇ ਪੂਰੇ ਨੰਬਰ ਨਾ ਲੈ ਜਾਣ, ਤਾਂ ਇਸ ਸ਼ੱਕ ਤੋਂ ਇਹ ਕਿਹਾ ਹੋਵੇ ਕਿ ਚਲੋ ਇਹਨਾਂ ਦੇ 15-20 ਸਵਾਲ ਗਲਤ ਕਰਾ ਦਿਓ।
ਹੂੰ ਮਤਲਬ ਮੈਂ ਤੁਹਾਡੀ ਗੱਲ ਜਿੰਨੀ ਸਮਝ ਰਿਹਾ ਵੀ ਮੰਨ ਲਓ ਸਵਾਲ ਆਇਆ ਵੀ ਕਣਕ ਕਿਹੜੀ ਰੁੱਤ 'ਚ ਬੀਜੀ ਜਾਂਦੀ ਹੈ, ਕਿਹੜੇ ਮਹੀਨਿਆਂ 'ਚ, ਹਨਾ?
ਹਾਂਜੀ, ਹਾਂ, ਬਿਲਕੁਲ
ਆਪਾਂ ਉਹ 'ਚ ਕਹੀਏ ਵੀ ਯਾਰ ਇਹ ਨਵੰਬਰ ਦਸੰਬਰ 'ਚ ਬੀਜੀ ਜਾਂਦੀ ਹੈ, ਹਨਾ?
ਬਿਲਕੁਲ ਬਿਲਕੁਲ, ਇੱਕ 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 ਬਿਲਕੁਲ ਬਿਲਕੁਲ, ਹਾਂ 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 ਹਾਂ,
ਮੰਨ ਲਓ ਜੇ ਗੇਤੀ ਨਰਮੇ ਵਾਲੀ ਆ, ਹਾਲਾਂਕਿ ਮੈਂ ਨਰਮੇ ਵਾਲੀ ਤੋਂ ਹੋਣਾ, ਵੈਸੇ ਤਾਂ ਆਪਾਂ ਅਕਤੂਬਰ ਨਵੰਬਰ ਵਾਲਾ, ਹੁਣ ਮੈਂ ਮਾਲਵਾ ਬੈਲਟ ਵਾਲਾ ਤਾਂ ਕਰਕੇ ਮੈਂ ਉਹ, ਹਨਾ?
ਬਿਲਕੁਲ ਬਿਲਕੁਲ,
ਪਰ ਜਿਹੜੇ ਨੇ ਗਲਤ ਜਵਾਬ ਦਿੱਤਾ ਉਹ ਸਾਰਿਆਂ ਨੇ ਐਂ ਕਹਿਤਾ ਹੋਵੇ ਮਾਰਚ ਅਪ੍ਰੈਲ 'ਚ ਬੀਜੀ ਜਾਂਦੀ ਆ।
ਸਾਰਿਆਂ ਨੇ ਕਹਿਤਾ ਮਾਰਚ ਅਪ੍ਰੈਲ। ਹਾਂ, ਪਰ ਇਹ ਤੋਂ ਇਹ ਸ਼ੱਕ ਪਤਾ ਕੀ ਪਿਆ ਕਿ ਐਂ ਤਾਂ ਨਹੀਂ ਲੱਗਦਾ ਬਾਈ ਕਿ ਸਾਰਿਆਂ ਨੂੰ ਕਿ ਤੇ ਸਾਰਿਆਂ ਦੇ ਨੰਬਰ ਪੂਰੇ ਨਾ ਆ ਜਾਣ, ਇਸ ਕਰਕੇ ਸਾਰਿਆਂ ਦੇ ਥੋੜ੍ਹੇ ਥੋੜ੍ਹੇ ਆਨਸਰ ਗਲਤ ਕਰਾ ਦਿਓ।
ਹਾਂ ਹੂੰ ਹੂੰ ਹਾਂ ਹਾਂ,
ਤੇ ਗਲਤੀ ਇਹ ਹੋ ਗਈ, ਜਿਹੜਾ ਗਲਤ ਆਨਸਰ ਇੱਕ ਤੋਂ ਗਲਤ ਕਰਵਾਉਣਾ ਸੀ, ਸਾਰਿਆਂ ਨੂੰ ਇਹੋ ਕਹਿਤਾ ਗਲਤ ਲਾਉਣ ਨੂੰ।
ਠੀਕ ਆ।
ਇਹ ਸਭ ਤੋਂ ਬਈ ਜਿਵੇਂ ਉਦਾਹਰਨ ਦੇ ਤੌਰ ਤੇ ਇੱਕ ਸਵਾਲ ਸੀਗਾ ਸ਼ਨਾਖਤ।
ਹੋਰ ਕਿਹੜੇ ਸਵਾਲ ਸੀਗੇ ਇਹ ਜਿਹੇ ਜਿਹੜੇ, ਕਿਉਂਕਿ ਇਹ ਤਾਂ ਇੱਕ ਹਾਂ
ਠੀਕ ਹੈ ਜੀ, ਚਲੋ ਕੋਈ ਬੰਦਾ ਕਹਿੰਦਾ ਜੀ ਅੱਜ ਕੱਲ੍ਹ ਨਾ ਬੱਚਿਆਂ ਨੂੰ ਫਾਰਸੀ ਦੀ ਜਿਹੜੀ ਸ਼ਬਦਾਵਲੀ ਹੈ ਨਹੀਂ ਪਤਾ, ਕਿਸੇ ਇੱਕ ਬੱਚੇ ਨੂੰ ਨਹੀਂ ਪਤਾ ਕਿ ਖੱਖੇ ਦੇ ਪੈਰ 'ਚ ਬਿੰਦੀ ਆਉਣੀ ਆ, ਸੱਸੇ ਦੇ ਪੈਰ 'ਚ ਬਿੰਦੀ ਆਉਣੀ ਆ ਕਿ ਨਹੀਂ ਆਉਣੀ।
ਹੂੰ
ਮੰਨ ਲੈਂਦਾ ਮੈਂ ਕਿ ਕਿਸੇ ਇੱਕ ਬੱਚੇ ਨੇ ਗਲਤ ਕਰਤਾ, ਦਸਾਂ ਨੇ ਗਲਤ ਕਰਤਾ, 100 ਤੋਂ ਉੱਪਰ ਜਿਹੜੇ ਬੱਚਿਆਂ ਦੇ ਨੰਬਰ ਉਹਨਾਂ ਚੋਂ ਸਾਰਿਆਂ ਨੇ ਗਲਤ ਕਰਤਾ, ਮੰਨ ਲੈਂਦੇ ਆਪਾਂ, ਪਰ ਸਾਰਿਆਂ ਨੇ ਗਲਤ ਕਰਕੇ ਸੀ ਆਪਸ਼ਨ ਹੀ ਲਾਇਆ ਹੋਵੇ, ਇਹ ਤਾਂ ਫਿਰ ਚਿੰਤਾ ਹੈ ਨਾ, ਚਿੰਤਾ ਇਸ ਗੱਲ ਦੀ ਹੈ। ਇਸ ਪੇਪਰ ਦੀ ਬਾਈ ਜੀ ਇਹੀ ਸਭ ਤੋਂ ਵੱਡੀ ਇੱਕ ਡਰਾਵਨੀ ਜੋ ਸਾਡੇ ਸਾਹਮਣੇ ਪਿਕਚਰ ਪੇਸ਼ ਹੋ ਕੇ ਆਈ ਹੈ, ਤਸਵੀਰ ਪੇਸ਼ ਹੋ ਕੇ ਆਈ ਹੈ।
ਮੈਨੂੰ ਜੇ ਨਾ ਤੁਸੀਂ ਇਹਨੂੰ, ਕਿਉਂਕਿ ABCD ਚ ਜ਼ਿਆਦਾ ਤੁਸੀਂ ਕਹਿ ਰਹੇ ਹੋ, ਜੇ ਆਪਾਂ ਦੱਸ ਸਕੀਏ ਵੀ ਕਿਹੜੀ ਆਪਸ਼ਨ ਕਿਹੜੀ ਚੁਣੀ ਹੈ, ਇਹ ਜ਼ਿਆਦਾ ਐਕੂਰੇਟ ਰਹੂਗੀ ਚੀਜ਼।
ਹਾਂਜੀ ਹਾਂਜੀ, ਹਾਂ ਬਾਈ, ਉਹ ਬਿਲਕੁਲ ਬਿਲਕੁਲ। ਆ ਲਓ ਜੀ ਬਾਈ, ਮੈਂ ਤਾਂ
ਬਸ ਫਾਰਸੀ ਦਾ ਤਾਂ ਮੈਂ ਇੰਨੀ ਕੁ ਗੱਲ ਚਲੋ ਕਹਿ ਦਾਂ, ਇੰਨੇ ਤੁਸੀਂ ਉਹ ਲੱਭ ਰਹੇ ਹੋ ਵੀ ਫਾਰਸੀ ਵਾਕਈ ਪੰਜਾਬ ਬਠਿੰਡੇ ਵਾਲਿਆਂ ਨੂੰ ਤਾਂ ਜਮਾ ਹੀ ਨਹੀਂ ਆਉਂਦੀ, ਤਾਂ ਹੀ ਮਨਪ੍ਰੀਤ ਬਾਦਲ ਨੂੰ ਇਹਨਾਂ ਨੇ ਵੋਟਾਂ ਨਹੀਂ ਪਾਈਆਂ।
ਹਾਂ ਬਿਲਕੁਲ। ਉਹਦਾ ਬਾਈ ਜੀ ਆਹ ਦੇਖੋ, ਇੱਕ ਸਵਾਲ ਤੁਹਾਨੂੰ ਪੜ੍ਹ ਕੇ ਦਿਖਾਉਣਾ, ਸਹੀ ਸ਼ਬਦ ਲਿਖਣਾ ਹੈ।
ਹਾਂ ਠੀਕ ਹੈ।
ਇੱਕ ਲਿਖਿਆ ਸਿਨਾਖਤ, ਇੱਕ ਲਿਖਿਆ ਸਨਾਖਤ, ਇੱਕ ਲਿਖਿਆ ਸ਼ਨਾਖਤ, ਇੱਕ ਲਿਖਿਆ ਸ਼ਨਾਖਤ।
ਹਾਂ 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 ਹਾਂ
ਠੀਕ ਹੈ ਜੀ। ਤਾਂ ਹੁਣ ਸਭ ਨੂੰ ਪਤਾ ਸੀ ਕਿ ਚਲੋ ਕਿਸੇ ਬੱਚੇ ਦਾ ਇਹਦਾ ਸਹੀ ਆਨਸਰ ਆ ਜੀ ਡੀ, ਸ਼ਨਾਖਤ, ਜਿੱਥੇ ਸੱਸੇ ਦੇ ਪੈਰ 'ਚ ਬਿੰਦੀ ਆ ਤੇ ਖੱਖੇ ਦੇ ਪੈਰ 'ਚ ਬਿੰਦੀ ਨਹੀਂ।
ਹਾਂ ਹਾਂ ਹਾਂ
ਜਿਹੜੇ ਬੱਚੇ ਨੇ ਗਲਤ ਲਾਉਣਾ ਉਹ ਕਿਹੜਾ ਲਾਊਗਾ? ਜਾਂ ਏ ਜਿੱਥੇ ਸਿਨਾਖਤ ਲਿਖਿਆ ਹੈ, ਜਾਂ ਸਨਾਖਤ ਲਿਖਿਆ ਹੈ, ਜਾਂ ਸੀ ਨਾਖਤ ਲਿਖਿਆ ਹੈ, ਗਲਤ ਤਾਂ ਇਹੀ ਲਾਊਗਾ।
ਹਾਂ ਹੂੰ ਹਾਂ
ਹੋਇਆ ਕਿ ਸਾਰੇ ਬੱਚਿਆਂ ਨੇ ਜਿਨ੍ਹਾਂ ਤੇ ਸ਼ੱਕ ਆ, ਜਿਨ੍ਹਾਂ ਦੇ 100 ਤੋਂ ਉੱਪਰ ਨੰਬਰ ਆ, ਉਹਨਾਂ ਨੇ ਸਾਰਿਆਂ ਨੇ ਸ਼ਨਾਖਤ ਲਾਤਾ, ਜਿੱਥੇ ਸੱਸੇ ਦੇ ਪੈਰ 'ਚ ਵੀ ਬਿੰਦੀ ਆ ਤੇ ਖੱਖੇ ਦੇ ਪੈਰ 'ਚ ਵੀ ਬਿੰਦੀ ਆ।
ਠੀਕ ਹੈ। ਹਾਂ
ਇਹ ਗੱਲ ਉਹੀ ਬੱਚੇ ਜਿਨ੍ਹਾਂ ਨੂੰ ਸ਼ੱਕ ਆ, ਉਹ ਕਹਿੰਦੇ ਜੀ ਗਲਤ ਆਨਸਰ ਲਾਉਣਾ ਕੋਈ ਸ਼ੱਕ ਦੇ ਘੇਰੇ 'ਚ ਨਹੀਂ ਲੈ ਕੇ ਆਉਂਦਾ ਇਹਨਾਂ ਨੂੰ।
ਹਾਂ, ਪਰ ਸਾਰੇ ਇੱਕ ਹੀ ਕਿਉਂ ਲਾ ਰਹੇ ਆ?
ਸਾਰਿਆਂ ਨੇ ਇੱਕੋ ਹੀ ਆਨਸਰ ਗਲਤ ਲਾਇਆ, ਇਹ ਕਿਉਂ ਲਾਇਆ? ਤੇ ਇੱਕ ਗੱਲ ਹੋਰ ਬਾਈ, ਇਹਦੇ 'ਚ ਇੱਕ ਚੀਜ਼ ਹੋਰ ਤੁਹਾਨੂੰ ਮੈਂ ਬੜੀ ਖਾਸ ਦਿਖਾਉਣਾ।
ਹੂੰ ਹੂੰ
ਜਦੋਂ ਇਹਨਾਂ ਬੱਚਿਆਂ ਦੇ ਪੁਰਾਣੇ ਪੇਪਰਾਂ 'ਚ ਨੰਬਰ ਚੈੱਕ ਕੀਤੇ ਗਏ ਕਿ ਇਹਨਾਂ ਬੱਚਿਆਂ ਨੇ ਕੋਈ ਪੁਰਾਣਾ ਪੇਪਰ ਦਿੱਤਾ ਹੈ।
ਹੂੰ ਹੂੰ
ਹੁਣ ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ ਮੈਂ, ਸੀਨੀਅਰ ਸਹਾਇਕ ਦੀ ਭਰਤੀ ਵਾਸਤੇ BA ਜ਼ਰੂਰੀ ਹੈ, BA, BCom, BSc ਜੋ ਮਰਜ਼ੀ, ਠੀਕ ਆ।
ਹੂੰ ਠੀਕ ਆ। ਹੂੰ ਹੂੰ
ਪਟਵਾਰੀ ਦੀ ਜੇ ਤੁਸੀਂ ਪਟਵਾਰੀ ਲੱਗਣਾ ਹੈ ਤਾਂ ਵੀ ਆਹੀ ਕੁਛ ਜ਼ਰੂਰੀ ਹੈ, ਤੇ ਜੇ ਤੁਸੀਂ ਇੰਸਪੈਕਟਰ ਲੱਗਣਾ ਹੈ, ਐਕਸਾਈਜ਼ ਇੰਸਪੈਕਟਰ ਹੋਣੇ ਹੋਣੇ ਆ ਤੁਸੀਂ, ਉਹਨਾਂ ਵਾਸਤੇ ਵੀ ਸੇਮ ਕੁਆਲੀਫਿਕੇਸ਼ਨ ਆ।
ਹੂੰ ਹੂੰ
ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜੇ ਤੁਸੀਂ ਇੱਕ ਪੇਪਰ ਦੀ ਤਿਆਰੀ ਕਰਦੇ ਹੋ ਤਾਂ ਤੁਸੀਂ ਆਉਣ ਵਾਲੇ ਸਾਰੇ ਫਾਰਮ ਭਰਦੇ ਹੋ।
ਬਿਲਕੁਲ।
ਮਤਲਬ ਜੇ ਤੁਸੀਂ ਨਾ ਪੇਪਰਾਂ ਦੀ ਤਿਆਰੀ ਕਰਦੇ ਹੋ, ਤੁਹਾਨੂੰ ਇਹ ਗੱਲ ਬੜਾ ਪਤਾ ਹੋਊਗਾ ਕਿ ਉਹ ਮਾਪੇ ਫੋਨ ਕਰ ਕਰਕੇ ਕਹਿੰਦੇ ਉਹ ਤੇਰਾ ਇੱਕ ਬੈਂਕ ਦਾ ਫਾਰਮ ਨਿਕਲਿਆ ਉਹ ਵੀ ਭਰ ਦੇ, ਪਟਵਾਰੀ ਦੀ ਭਰਤੀ ਆਈ ਹੈ।
ਹਾਂ ਹਾਂ, ਵੀ ਕੀ ਪਤਾ ਕਿੱਥੇ ਦਾ ਲੱਗ ਜੇ।
ਇੱਥੋਂ ਤੱਕ ਕਿ ਬਾਈ ਜੀ ਸੇਵਾਦਾਰ ਦੀ ਭਰਤੀ ਆਈ ਹੋਈ ਆ, ਮਾਪੇ ਤਾਂ ਬੱਚਿਆਂ ਨੂੰ ਫੋਨ ਕਰ ਕਰਕੇ ਕਹਿ ਰਿਹਾ ਸੇਵਾਦਾਰ ਦਾ ਫਾਰਮ ਵੀ ਭਰ ਦੇ। ਉਹਦਾ ਕਾਰਨ ਇਹ ਆ, ਸਾਰਿਆਂ ਦਾ ਸਿਲੇਬਸ ਸੇਮ ਆ, ਸਿਰਫ ਜਿਹੜੀ ਪੋਸਟ ਥੋੜ੍ਹੀ ਜਿਹੀ ਉੱਚੇ ਪੱਧਰ ਦੀ ਹੁੰਦੀ ਆ ਉਹਦਾ ਪੇਪਰ ਔਖਾ ਕਰ ਦਿੰਦੇ ਆ ਬੱਚਿਆਂ ਦੀ ਸਹੂਲਤ ਵਾਸਤੇ।
ਹਾਂ ਠੀਕ ਹੈ,
ਸਰਕਾਰ, ਇਹ ਸਰਕਾਰ ਦੀ ਇੱਕ ਖਾਸੀਅਤ ਆ, ਇਹ ਹੋਵੇ ਚਾਹੇ ਪੁਰਾਣੀ ਹੋਵੇ, ਇਹ ਸਰਕਾਰ ਤਾਂ ਨੌਕਰੀਆਂ ਦੇਣ 'ਚ ਵੀ ਯਕੀਨ ਕਰਦੀ ਹੈ ਤੇ ਬੱਚੇ ਤੰਗ ਨਾ ਹੋਣ, ਇਸ ਕਰਕੇ ਇਹ ਸਰਕਾਰ ਨੇ ਸਾਰੇ ਪੇਪਰਾਂ ਦਾ ਸਿਲੇਬਸ ਵੀ ਇੱਕੋ ਜਿਹਾ ਕਰਤਾ ਕਿ ਬੱਚਿਆਂ ਨੂੰ ਵੱਧ ਫਲਾਣੇ ਫਲਾਣੀ ਜਗ੍ਹਾ ਤੋਂ ਕੋਚਿੰਗ ਨਾ ਲੈਣੀ ਪਵੇ।
ਓਕੇ।
ਖੈਰ ਉਹ ਤਾਂ ਬਾਅਦ ਦੀ ਗੱਲ ਆ। ਹੁਣ ਹੋਇਆ ਕਿ ਬਈ ਜਿਹੜੇ ਬੱਚੇ ਨੇ ਸੀਨੀਅਰ ਸਹਾਇਕ ਦਾ ਪੇਪਰ ਭਰਿਆ, ਉਹ ਪਟਵਾਰੀ ਦਾ ਵੀ ਭਰਿਆ ਹੀ ਹੋਊਗਾ, ਸਿਲੇਬਸ ਵੀ ਸੇਮ ਆ।
ਹੂੰ
ਤਾਂ ਨੰਬਰ ਜੇ ਇਸ ਪੇਪਰ 'ਚ ਉਹਦੇ 120 ਚੋਂ 100 ਟੱਪ ਗਏ, ਤੇ ਜੇ ਪਟਵਾਰੀ ਦਾ ਪੇਪਰ 100 ਦਾ ਸੀਗਾ, ਉਹਦੇ 'ਚੋਂ ਵੀ ਤਾਂ 90 ਟੱਪਣੇ ਚਾਹੀਦੇ ਆ, ਨਹੀਂ 80 ਆਉਣੇ ਚਾਹੀਦੇ ਆ।
ਬਿਲਕੁਲ। ਹਾਂ,
ਜਦੋਂ ਉਹਨਾਂ ਪੇਪਰਾਂ 'ਚ ਇਹਨਾਂ ਦੇ ਨੰਬਰ ਦੇਖਦੇ ਆ ਬਾਈ, ਉਦੋਂ ਸਾਨੂੰ ਇਹ ਟੈਨਸ਼ਨ ਹੁੰਦੀ ਆ ਕਿ ਇਹਨਾਂ 'ਚੋਂ ਬਹੁਤੇ ਬੱਚੇ ਤੇ ਉਹ ਆ ਜਿਹੜੇ ਪੁਰਾਣੇ ਪੇਪਰਾਂ ਦੇ ਵਿੱਚ ਕਿਸੇ ਪੇਪਰ 'ਚ ਇਹਨਾਂ ਦੇ 29 ਨੰਬਰ ਆ, ਕਿਸੇ 'ਚ 41 ਆ, ਕਿਸੇ ਬੱਚੇ ਦੇ 45 ਨੰਬਰ ਆ, ਕਿਸੇ ਦੇ 47.25 ਆ। ਇੱਥੋਂ ਤੱਕ ਕਿ ਕਈ ਬੱਚੇ ਤਾਂ ਬਾਈ ਜੀ ਪਟਵਾਰੀ ਦੇ ਪੇਪਰ 'ਚ ਜਿਹੜਾ ਪੰਜਾਬੀ ਦਾ ਵੱਖਰਾ ਪੇਪਰ ਹੁੰਦਾ, ਉਹਦੇ 'ਚ ਫੇਲ ਵੀ ਹੋ ਗਏ।
ਤਵੀਤ ਨਾ ਕਰਾ ਲਿਆ ਹੁਣ ਕਿਤੇ।
ਦੇਖੋ ਬਾਈ ਜੀ, ਉਹ ਜੇ ਇਸ ਤਰੀਕੇ ਨਾਲ ਆ ਫਿਰ ਤਾਂ ਗੱਲ ਸਹੀ ਆ, ਪਰ ਗੱਲ ਇਹ ਆ ਨਾ ਕਿ ਨਹੀਂ ਹੁੰਦਾ ਨਹੀਂ।
ਹੁੰਦਾ ਨਹੀਂ ਹੈ।
ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹ ਵੀ ਦੱਸਦਾ ਬਾਈ ਜੀ, ਇਸ ਤਰੀਕੇ ਨਾਲ ਅੱਜ ਤੋਂ 1.5 ਸਾਲ ਪਹਿਲਾਂ ਨਾਇਬ ਤਹਿਸੀਲਦਾਰ ਦਾ ਪੇਪਰ ਵੀ ਖਰਾਬ ਹੋ ਗਿਆ ਸੀ, ਪਰ ਮੈਂ ਉਦੋਂ ਸਰਕਾਰ ਦੇ ਅਸੀਂ ਸ਼ਾਬਾਸ਼ੇ ਜਾਈਏ, ਨਹੀਂ ਤਾਂ ਕੀ ਹੁੰਦਾ ਜਦੋਂ ਕੋਈ ਪੇਪਰ ਲੀਕ ਹੋ ਜਾਂਦਾ ਨਾ, ਤਾਂ ਕੀ ਹੁੰਦਾ ਸਰਕਾਰ ਨਾ ਪੱਲਾ ਝਾੜ ਜਾਂਦੀ ਹੈ, ਜਵਾਕਾਂ ਨੂੰ ਉਹਨਾਂ ਦੇ ਉੱਤੇ ਹੀ ਛੱਡ ਦਿੰਦੀ ਆ, ਆਪਣੇ ਆਪ ਤੇ ਰਹੋ।
ਓਕੇ। ਹੂੰ ਹੂੰ
ਜਵਾਕ ਕੋਰਟ 'ਚ ਜਾਂਦੇ ਆ, ਕੋਰਟ 'ਚ ਜਾ ਕੇ ਇਨਸਾਫ ਮੰਗਦੇ ਆ, ਕੋਰਟ ਫਿਰ ਲੰਮਾ ਇਨਸਾਫ ਕਰਦੀ ਆ।
ਹੂੰ
ਚਾਹੇ ਕੋਈ ਮੈਨੂੰ ਸਹੀ ਕਵੇ ਚਾਹੇ ਗਲਤ, ਬਾਈ ਜੀ ਇਸ ਸਰਕਾਰ ਨੇ ਆਪ ਵਿਜੀਲੈਂਸ ਦੀ ਜਾਂਚ ਕਰਾਈ ਨਾਇਬ ਤਹਿਸੀਲਦਾਰ ਦੇ ਪੇਪਰ ਦੀ, ਵਿਜੀਲੈਂਸ 'ਚ ਆਪ ਕਾਰਵਾਈ ਕੀਤੀ, ਇੱਕ ਪਰਟੀਕੂਲਰ ਇਲਾਕੇ ਦੇ ਬੱਚੇ ਫੜੇ ਗਏ। ਮੇਰੇ ਲਈ ਸ਼ਰਮਿੰਦਗੀ ਦੀ ਗੱਲ ਇਹ ਆ ਬਾਈ ਜੀ, ਮੇਰੇ ਲਈ ਮੈਂ ਇਹੀ ਗੱਲ ਕਹਿ ਰਿਹਾ, ਮੇਰੇ ਲਈ ਸ਼ਰਮਿੰਦਗੀ ਦੀ ਗੱਲ ਇਹ ਆ ਕਿ ਮੈਂ ਆਪ ਉਸ ਇਲਾਕੇ ਦਾ।
ਹੂੰ ਖਣੌਰੀ ਤੁਹਾਡੇ ਵਾਲੇ ਪਾਸੇ ਦੀ ਸੀ ਉਹ ਘੱਗਰ ਬੈਲਟ। ਹਾਂ ਹਾਂ।
ਖੈਰ ਉਹਨਾਂ ਬੱਚਿਆਂ ਤੇ ਕਾਰਵਾਈ ਹੋਈ, ਉਸ ਵੇਲੇ ਪੇਪਰ ਕੈਂਸਲ ਹੋਇਆ, ਸਾਲ ਬਾਅਦ ਉਹੀ ਪੇਪਰ ਲੈ ਕੇ ਇਮਾਨਦਾਰੀ ਨਾਲ ਬੱਚੇ ਨਾਇਬ ਤਹਿਸੀਲਦਾਰ ਭਰਤੀ ਕੀਤੇ ਆ।
ਹੂੰ
ਤੇ ਅੱਜ ਫੇਰ ਉਸੇ ਸਰਕਾਰ ਕੋਲ ਸਾਡੀ ਗੁਹਾਰ ਆ।
ਇੱਕ ਚੀਜ਼ ਉਹ ਚੋਂ ਇਹ ਵੀ ਕੱਢੀ ਜਾ ਸਕਦੀ ਹੈ ਵੀ ਜਿਹੜੇ ਉਸ ਪੇਪਰ ਨੂੰ ਕਲੀਅਰ ਕਰਿਆ ਸੀਗਾ ਜਿਹੜੇ ਬੱਚਿਆਂ ਨੇ, ਉਹ ਚੋਂ ਬਾਅਦ ਚ ਕਿੰਨੇ ਕੁ ਭਰਤੀ ਹੋਏ ਆ, ਜਦੋਂ ਇਹਨੂੰ ਆਪਾਂ ਕੱਢਾਂਗੇ ਹਨਾ ਅੱਗੇ।
ਹਾਂਜੀ ਹਾਂ, ਇਹ ਤਾਂ ਦੇਖੋ ਬਾਈ ਜੀ, ਹਾਂ ਦੇਖੋ ਇਹ ਗੱਲ ਬੜੀ ਸਾਫ਼ ਆ, ਤੇ ਮੈਂ ਇਹਦੇ 'ਚ ਇੱਕ ਸਿੰਪਲ ਜਿਹੀ ਗੱਲ ਕਹਿਣਾ ਬਾਈ ਜੀ, ਸਾਡਾ ਕੰਮ ਆ ਕੋਚਿੰਗ ਦੇਣਾ, ਅਸੀਂ ਪੜ੍ਹਾਉਣਾ ਹੈ ਬੱਚਿਆਂ ਨੂੰ। ਸਾਡੇ ਤੋਂ ਵੀ ਵੱਧ ਜਿਹੜੇ ਬੱਚੇ ਇਸ ਟਾਈਮ ਕਦੀ ਸਾਡੇ ਕੋਲ ਆਉਂਦੇ ਆ, ਕਦੀ ਸਰਕਾਰਾਂ ਕੋਲ ਜਾਂਦੇ ਆ, ਕਦੀ ਮੀਡੀਆ ਕੋਲ ਜਾਂਦੇ ਆ, ਬਾਈ ਜੀ ਉਹਨਾਂ ਦੇ ਅੱਗੇ ਵੀ ਬਹੁਤ ਪੇਪਰ ਆ।
ਹੂੰ
ਨਵੰਬਰ, ਦਸੰਬਰ, ਜਨਵਰੀ 'ਚ ਕਈ ਭਰਤੀਆਂ ਦੇ ਪੇਪਰ ਆ। ਜੇ ਅੱਜ ਕੱਲ੍ਹ ਉਹ ਜੁੱਤੀਆਂ ਘਸਾਉਣ ਲੱਗ ਪਏ, ਫਿਰ ਉਹ ਅਗਲੇ ਪੇਪਰਾਂ 'ਚੋਂ ਰਹਿ ਜਾਣਗੇ।
ਹੂੰ
ਅਸੀਂ ਕੀ ਸਾਰੇ ਬੱਚੇ ਸਭ ਹੱਥ ਜੋੜ ਕੇ ਸਰਕਾਰ ਨੂੰ ਹੀ ਬੇਨਤੀ ਕਰਦੇ ਆ ਕਿ ਸਰਕਾਰ, ਜਿਵੇਂ ਸਰਕਾਰ ਨੇ ਨਾਇਬ ਤਹਿਸੀਲਦਾਰ ਦੇ ਪੇਪਰ ਵੇਲੇ ਜਾਂਚ ਕਰਾਈ ਸੀ, ਇਸ ਪੇਪਰ ਦੀ ਵੀ ਸਰਕਾਰ ਨਿਰਪੱਖ ਜਾਂਚ ਕਰਾਵੇ। ਕਿਤੇ ਨਾ ਕਿਤੇ ਜੇ ਇਹਨਾਂ ਬੱਚਿਆਂ ਦਾ ਇਹ ਵਹਿਮ ਹੀ ਆ, ਉਹ ਵਹਿਮ ਵੀ ਦੂਰ ਹੋ ਜਾਊਗਾ।
ਹੂੰ
ਕਿਉਂਕਿ ਇਸ ਪੇਪਰ ਦੀ ਇੱਕ ਹੋਰ ਬਾਈ ਜੀ ਬੜੀ ਹੈਰਾਨੀ ਵਾਲੀ ਗੱਲ ਆ, ਇਹ ਕਈ ਲੋਕਾਂ ਨੂੰ ਲੱਗਦਾ ਕਿ ਇਹ ਪੇਪਰ 2024 ਚ ਆਇਆ ਤੇ ਲੀਕ ਹੋਇਆ। ਮੈਂ ਥੋੜ੍ਹਾ ਜਿਹਾ ਇਸ ਪੇਪਰ ਦਾ ਜਿਹੜਾ ਇਤਿਹਾਸਕ ਪਿਛੋਕੜ ਦੱਸਦਾ। ਇਹ ਪੇਪਰ ਸਭ ਤੋਂ ਪਹਿਲੀ ਵਾਰ 2014 ਚ ਆਇਆ ਸੀਗਾ।
ਕੋਲਿਆਂ ਵਾਲੀ ਸਾਹਿਬ ਵਾਲਾ।
ਹਾਂ, ਇਹ ਪੇਪਰ 2014 ਚ ਆਇਆ ਸੀ, ਉਦੋਂ ਬਾਦਲ ਸਾਹਿਬ ਦੀ ਸਰਕਾਰ ਸੀ। ਇਹ ਪੇਪਰ ਉਦੋਂ ਹੋ ਗਿਆ ਲੀਕ। ਉਦੋਂ ਇਹ ਪੇਪਰ ਅੱਜ 120 ਨੰਬਰ ਦਾ ਹੈ, ਉਦੋਂ ਆਇਆ ਸੀ 100 ਨੰਬਰ ਦਾ। ਉਦੋਂ ਸਾਰੇ ਬੱਚਿਆਂ ਦੇ ਜਿਨ੍ਹਾਂ ਤੇ ਇਹ ਆਰੋਪ ਲੱਗਿਆ ਸੀ ਕਿ ਗੜਬੜ ਹੋਈ ਆ, ਉਹਨਾਂ ਦੇ 95 ਤੋਂ ਉੱਪਰ ਨੰਬਰ। ਲਓ ਜੀ, ਸਰਕਾਰ ਨੇ ਉਦੋਂ ਵੀ ਕਾਰਵਾਈ ਕੀਤੀ, ਇਸ ਪੇਪਰ ਨੂੰ ਕੈਂਸਲ ਕਰਤਾ। ਤੇ ਜਿਹੜੀ ਏਜੰਸੀ ਨੇ ਪੇਪਰ ਲਿਆ ਸੀਗਾ, ਉਸ ਵੇਲੇ ਦੀ ਸਰਕਾਰ ਦੇ ਵੀ ਵਾਰੇ-ਵਾਰੇ ਜਾਈਏ, ਅੱਜ ਤੱਕ ਉਸ ਏਜੰਸੀ ਨੂੰ ਦੁਬਾਰਾ ਪੇਪਰ ਦਾ ਠੇਕਾ ਨਹੀਂ ਦਿੱਤਾ ਇਹਨਾਂ ਨੇ। ਉਹ ਪੇਪਰ ਦੁਬਾਰਾ ਫੇਰ 10 ਸਾਲ ਬਾਅਦ ਉਹੀ ਕੈਂਸਲ ਹੋਇਆ ਪੇਪਰ ਦੁਬਾਰਾ ਫੇਰ ਆਇਆ। ਮੈਨੂੰ ਲੱਗਦਾ ਤਵੀਤ ਤਾਂ ਕਰਾਉਣ ਦੀ ਲੋੜ ਆ, ਕਿਉਂਕਿ ਇਹ ਪੇਪਰ ਉਦੋਂ ਵੀ ਸਿਰੇ ਨਹੀਂ ਸੀ ਚੜਿਆ ਤੇ ਅੱਜ ਵੀ ਆ ਪੇਪਰ ਜਿਹੜਾ ਹੈ ਸਵਾਲਾਂ 'ਚ ਖੜਿਆ ਹੋਇਆ ਹੈ।
ਹੁਣ ਫਿਰ ਕਿਸ ਪਾਸੇ ਵੱਲ ਆਪਾਂ ਇਹ ਗੱਲ ਨੂੰ ਲੈ ਕੇ ਵਧ ਗਏ ਵੀ ਕਿਵੇਂ ਹੁਣ ਹੋਣਾ ਕੀ ਚਾਹੀਦਾ, ਕਿ ਜਾਂਚ ਹੀ ਬਸ ਹੋਣੀ ਚਾਹੀਦੀ ਹੈ ਇਹਦੀ?
ਬਾਈ ਜੀ ਦੇਖੋ, ਇੱਕ ਤਾਂ ਇਸ ਪੇਪਰ ਦੀ ਜਾਂਚ ਹੋਣੀ ਚਾਹੀਦੀ ਹੈ।
ਪਰ ਇਹ ਪੇਪਰ ਲੀਕ ਕਿਵੇਂ ਹੋ ਜਾਂਦੇ ਆ, ਇਹਦੀ ਵੀ ਗੱਲ ਕਰਕੇ, ਕਿਵੇਂ ਹੋ ਜਾਂਦੇ ਆ ਲੀਕ ਜੇ ਤੁਸੀਂ ਕਹਿੰਦੇ ਹੋ ਸਰਕਾਰ ਨਹੀਂ ਚਾਹੁੰਦੀ?
ਬਾਈ ਜੀ ਹਾਂਜੀ, ਬਿਲਕੁਲ ਨਹੀਂ ਚਾਹੁੰਦੀ ਸਰਕਾਰਾਂ, ਕੋਈ ਵੀ ਨਹੀਂ ਚਾਹੁੰਦੀ, ਚਾਹੇ ਉਹ ਅਕਾਲੀ ਸਰਕਾਰ ਆ, ਕਾਂਗਰਸੀ ਆ, ਆਮ ਆਦਮੀ ਆ, ਸਰਕਾਰਾਂ ਜਿਹੜੀਆਂ ਨੇ ਉਹ ਕਦੇ ਨਹੀਂ ਚਾਹੁੰਦੀਆਂ ਕਿ ਪੇਪਰ ਲੀਕ ਹੋਵੇ।
ਚਲੋ ਮੈਂ ਤੁਹਾਡੀ ਇਹ ਗੱਲ ਤੇ ਯਕੀਨ ਕਰ ਲੈਂਦਾ, ਫਿਰ ਸਰਕਾਰ ਤੋਂ ਬਾਹਰ ਕੀ ਹੈ ਇੱਥੇ ਜਿਹੜਾ ਪੇਪਰ ਲੀਕ ਹੋ ਜੂ, ਕਿਵੇਂ ਹੋ ਜੂ?
ਹਾਂਜੀ ਬਾਈ ਜੀ, ਪੇਪਰ ਲੀਕ ਹੋਣ ਲਈ ਨਾ ਅਸੀਂ ਜਿਵੇਂ ਸਰਕਾਰ ਅਕਸਰ ਅਸੀਂ ਟੀਵੀ 'ਚ ਇੱਕ ਸ਼ਬਦ ਸੁਣਦੇ ਆ, ਕਾਲੀਆਂ ਭੇਡਾਂ।
ਹੂੰ
ਹਰ ਸਿਸਟਮ ਦੇ ਵਿੱਚ ਕੁਛ ਨਾ ਕੁਛ ਕਾਲੀਆਂ ਭੇਡਾਂ ਹੁੰਦੀਆਂ। ਇੱਕ ਤਾਂ ਉਹ ਮੁੱਖ ਕਾਰਨ ਆ, ਇੱਕ ਨਾ ਬੜੇ ਤਗੜੇ ਤਗੜੇ ਗੈਂਗ ਬਣੇ ਹੋਏ ਆ ਜਿਹੜੇ ਨਾ ਪੇਪਰਾਂ ਨੂੰ ਲੀਕ ਕਰਦੇ ਆ।
ਹੂੰ ਹੂੰ
ਪੇਪਰ ਦੇ ਲੀਕ ਹੋਣ ਦੇ ਨਾ ਮੁੱਖ 2 ਜਾਂ 3 ਕਾਰਨ ਹੁੰਦੇ ਆ। ਜਿਵੇਂ ਸਪੋਜ਼ ਕਰੋ ਇੱਕ ਬੋਰਡ, ਇਹ ਜਿਹੜੇ ਪੇਪਰ ਦੇ ਲੀਕ ਹੋਣ ਦੀ ਗੱਲ ਆਈ ਹੈ ਨਾ, ਇਹ ਪੇਪਰ ਲਿਆ ਹੈ ਭਰਤੀ ਬੋਰਡ ਨੇ, ਪੰਜਾਬ 'ਚ ਉਹਨੂੰ ਐਸਐਸ ਬੋਰਡ ਕਹਿੰਦੇ ਆ।
ਹੂੰ
ਐਸਐਸ ਬੋਰਡ 'ਚ ਪੇਪਰ ਛਪ ਗਿਆ, ਪੇਪਰ ਬਣ ਗਿਆ, ਪੇਪਰ ਛਪਣ ਵਾਸਤੇ ਬਾਹਰ ਕਿਸੇ ਪ੍ਰੈਸ ਕੋਲ ਚਲੇ ਗਿਆ। ਸਭ ਤੋਂ ਪਹਿਲਾ ਕਾਰਨ ਪੇਪਰ ਲੀਕ ਹੋਣ ਦਾ ਇਹ ਆ।
ਠੀਕ ਹੈ।
ਦੂਜਾ ਕਾਰਨ ਇਹ ਆ ਕਿ ਐਸਐਸ ਬੋਰਡ ਨੂੰ ਪੇਪਰ ਦਿੱਤਾ, ਉਹਨਾਂ ਨੇ ਕਿਸੇ ਤੀਜੀ ਏਜੰਸੀ ਨੂੰ ਪੇਪਰ ਦਾ ਠੇਕਾ ਦੇਤਾ ਕਿ ਪੇਪਰ ਛਾਪ ਕੇ ਭੇਜ ਦਿਓ। ਐਸਐਸ ਬੋਰਡ ਤਾਂ ਸਰਕਾਰ ਦੀ ਏਜੰਸੀ ਆ, ਉੱਥੇ ਨਹੀਂ, ਜਦੋਂ ਪੇਪਰ ਬਾਹਰੋਂ ਛਪ ਕੇ ਆਇਆ ਉੱਥੇ ਕਿਸੇ ਦਾ ਮਨ ਬੇਈਮਾਨ ਹੋ ਗਿਆ।
ਹੂੰ
ਤੀਸਰਾ ਜਿਹੜਾ ਨਾਇਬ ਤਹਿਸੀਲਦਾਰ 'ਚ ਪਤਾ ਲੱਗਿਆ ਸੀ, ਜਿਹੜੇ ਸਕੂਲਾਂ ਕਾਲਜਾਂ 'ਚ ਪੇਪਰ ਹੁੰਦਾ ਹੈ, ਉਹਨਾਂ ਸਕੂਲਾਂ ਕਾਲਜਾਂ ਦੇ ਜਿਹੜੇ ਦੂਜੇ ਜਾਂ ਤੀਜੇ ਦਰਜੇ ਦੇ ਅਫਸਰ ਹੁੰਦੇ ਆ, ਉਹਨਾਂ ਨਾਲ ਗੰਢ ਤੋਪਾ ਕਰ ਲੈਂਦੇ ਆ। ਸੋ ਆਹ ਤਿੰਨ ਕੁ ਮੁੱਖ ਕਾਰਨ, ਇਹ ਮੈਂ ਨਹੀਂ ਕਹਿ ਰਿਹਾ, ਇਹ ਪੰਜਾਬ ਦਾ ਜਿਹੜਾ ਨਾਇਬ ਤਹਿਸੀਲਦਾਰ ਦਾ ਪੇਪਰ, ਉਹਦੀ ਜਿਹੜੀ ਵਿਜੀਲੈਂਸ ਦੀ ਜਾਂਚ ਆ, ਜਾਂ ਪੁਰਾਣੇ ਪੇਪਰ ਜਿਹੜੇ ਆ ਉਹਨਾਂ ਦੀ ਜਦੋਂ ਜਾਂਚ ਹੋਈ, ਪਿੱਛੇ ਜੇ ਨੀਟ ਦਾ ਪੇਪਰ ਲੀਕ ਹੋਇਆ ਸੀਗਾ, ਉਦੋਂ ਵੀ ਆਹੀ ਦੋ ਤਿੰਨ ਗੱਲਾਂ ਨਿਕਲ ਕੇ ਸਾਹਮਣੇ ਆਈਆਂ।
ਹੂੰ ਪਰ ਜੇ ਮੰਨ ਲਓ ਅਸੀਂ ਇਹਦਾ ਐਂ ਦੇਖ ਗਏ, ਜਿਵੇਂ ਬੋਰਡ ਦੇ ਪੇਪਰ ਸਾਡੇ ਵੇਲੇ 'ਚ ਹੁੰਦੇ ਸੀ, ਮੈਨੂੰ ਹੁਣ ਨਹੀਂ ਪਤਾ ਵੀ 5 ਤਰ੍ਹਾਂ ਦੇ ਆਉਣਗੇ, ਤੁਹਾਨੂੰ ਇਹ ਨਹੀਂ ਪਤਾ ਤੁਹਾਨੂੰ ਕਿਹੜਾ ਸੈੱਟ ਆਊਗਾ, ਉਹ ਚੀਜ਼ਾਂ ਜ਼ਿਆਦਾ ਸਹਾਈ ਨਹੀਂ ਹੋ ਸਕਦੀਆਂ ਇਹੋ ਜਿਹੇ ਕੰਮਾਂ।
ਹਾਂਜੀ ਹਾਂਜੀ, ਬਿਲਕੁਲ ਜੀ। ਬਾਈ ਜੀ, ਉਹ ਵੀ ਸੇਮ ਇੱਥੇ ਉਹੀ ਹੈ, ਇੱਥੇ ਵੀ ਪੇਪਰ ਕਈ ਸੈੱਟਾਂ 'ਚ ਆਉਂਦੇ ਆ।
ਇੱਥੇ ਵੀ ਆਈਆਂ।
ਪਰ ਇੱਕ ਗੱਲ ਆ ਨਾ, ਹੁਣ ਇਹਦੇ 'ਚ ਭਰਨੇ ਹੁੰਦੇ ਆ ਤੁਸੀਂ 100 ਸਵਾਲਾਂ ਦੇ ਗੋਲੇ।
ਓਕੇ। ਹਾਂ
ਤੁਹਾਨੂੰ ਯਾਦ ਪਤਾ ਕੀ ਕਰਾਇਆ ਜਾਂਦਾ ਹੈ ਕਿ ਜੇ ਤੁਹਾਡੇ ਕੋਲ ਸੈੱਟ A ਆਇਆ, ਉਹਦੇ ਪਹਿਲੇ ਦਾ ਆ, ਦੂਜੇ ਦਾ ਆ, ਤੀਜੇ ਦਾ ਆ, ਚੌਥੇ ਦਾ।
ਹਾਂ ਹਾਂ,
ਜੇ ਦੂਜਾ ਸੈੱਟ ਆ ਗਿਆ, ਉਹਦੇ ਪਹਿਲੇ ਦਾ, ਦੂਜੇ ਦਾ, ਤੀਜੇ ਦਾ, ਚੌਥੇ ਦਾ।
ਠੀਕ ਹੈ।
ਮਤਲਬ ਕਿ ਤੁਹਾਨੂੰ ਗੋਲੇ ਭਰਨ ਦਾ ਪੈਟਰਨ ਯਾਦ ਕਰਾ ਦਿੱਤਾ ਜਾਂਦਾ, ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਸੀ ਨਾ ਪੈਟਰਨ।
ਇਹ ਗੋਲੇ ਚਾਰ ਸੈੱਟਾਂ 'ਚ ਤੁਸੀਂ ਸਵਾਲ ਨਹੀਂ ਬਦਲ ਸਕਦੇ। ਤੁਸੀਂ ਦੱਸੋ, ਜੇ ਤੁਸੀਂ ਇੱਕ ਸੈੱਟ 'ਚ ਦੂਜੇ ਸੈੱਟ 'ਚ ਸਵਾਲ ਹੀ ਬਦਲਤੇ, ਫਿਰ ਤਾਂ ਕੰਮ ਹੀ ਖਰਾਬ ਹੋ ਗਿਆ। ਇੱਕ ਕਹੂਗਾ ਮੈਨੂੰ ਔਖਾ ਸੈੱਟ ਆ ਗਿਆ, ਦੂਜਾ ਕਹੂਗਾ ਮੈਨੂੰ ਸੌਖਾ ਆ ਗਿਆ, ਪੈ ਗਿਆ ਪੰਗਾ।
ਹੂੰ ਹੂੰ
ਤੁਸੀਂ ਸਿਰਫ ਸਵਾਲਾਂ ਨੂੰ ਅੱਗੜ ਪਿੱਛੜ ਕਰ ਸਕਦੇ ਹੋ, ਤੇ 400 ਸਵਾਲਾਂ ਦੇ ਗੋਲੇ ਯਾਦ ਕਰਾਉਣੇ ਕਿੱਡੀ ਕੁ ਔਖੀ ਗੱਲ ਆ। ਸੋ ਇਸ ਪੇਪਰ 'ਚ ਇਹ ਵੀ ਇੱਕ ਦਿੱਕਤ ਆ, ਸਵਾਲ ਸੇਮ ਹੀ ਰਹਿੰਦੇ ਆ, ਬਸ ਉਹਨਾਂ ਦੇ ਗੋਲੇ ਬਦਲ ਜਾਂਦੇ ਆ, ਅੱਗੇ ਪਿੱਛੇ ਹੋ ਜਾਂਦੇ ਆ।
ਮਤਲਬ ਸਵਾਲ ਸੇਮ ਹੀ ਰਹਿੰਦੇ ਇਹਦੇ 'ਚ। ਨਹੀਂ, ਔਖਾ ਸੌਖਾ ਤਾਂ ਫਿਰ ਅਗਲੇ ਦੀ ਕਿਸਮਤ ਆ, ਐਡੀ ਕੀ ਗੱਲ ਆ ਜੀ ਇਹਦਾ।
ਨਹੀਂ ਬਈ, ਦੇਖੋ, ਇਹ ਗੱਲ ਨਾਲ ਮੈਂ ਹੱਕ 'ਚ ਨਹੀਂ ਹੈਗਾ। ਮੈਂ ਇੱਕੋ ਗੱਲ ਕਹੂੰਗਾ ਕਿ ਪੇਪਰ ਨੂੰ ਨਾ ਜੇ ਤੁਸੀਂ ਕਹੋਗੇ, ਜਿਵੇਂ ਹੁਣ ਤੁਹਾਡਾ ਸਵਾਲ ਆ ਕਿ ਮੈਂ ਤੁਹਾਨੂੰ ਇੱਕ ਪੰਜਾਬ ਸਰਕਾਰ ਦੀ ਇੱਕ ਪੇਪਰ ਦੀ ਉਦਾਹਰਨ ਦਿੰਦਾ, ਉਸ ਪੇਪਰ ਨੂੰ ਸਰਕਾਰ ਨੇ ਲੀਕ ਹੋਣ ਤੋਂ ਕਿਵੇਂ ਬਚਾਇਆ।
ਹੂੰ ਹੂੰ
ਅੱਜ ਤੋਂ 11 ਸਾਲ ਪਹਿਲਾਂ 2013 ਚ ਫੂਡ ਸਪਲਾਈ ਦਾ ਪੇਪਰ ਹੋਇਆ।
ਠੀਕ ਹੈ।
ਦੇਖੋ, ਤੁਸੀਂ ਮੈਨੂੰ ਪੁੱਛਿਆ ਸੁਝਾਅ, ਮੈਂ ਆਪਣਾ ਸੁਝਾਅ ਨਹੀਂ ਦੇ ਰਿਹਾ।
ਹਾਂ ਹਾਂ।
ਮੈਂ ਸਰਕਾਰ ਨੇ ਹੀ, ਸਰਕਾਰ 'ਚ ਇੰਨੇ ਸਿਆਣੇ ਅਫਸਰ ਆ, ਜੇ ਉਹ ਚਾਹਣ, will power ਵਰਤਣ, ਤਾਂ ਪੇਪਰ ਲੀਕ ਹੋਣ ਤੋਂ ਬਚਾ ਸਕਦੇ ਆ। ਉਹਨਾਂ ਨੇ ਬੜਾ ਸੋਹਣਾ ਸਕੀਮ ਲਾਈ, ਕਹਿੰਦੇ ਜੀ ਪੇਪਰ 'ਚ ਬਹੁਤ ਬੱਚੇ ਭਰਤੀ ਹੋ ਰਹੇ ਆ, ਬਹੁਤ ਬੱਚੇ ਪੇਪਰ ਦੇ ਰਹੇ ਆ, ਇੰਨੇ ਜਾਣਿਆਂ ਤੇ ਨਿਗਾਹ ਰੱਖਣੀ ਔਖੀ ਆ। ਮੰਨ ਲਓ 100 ਪੋਸਟਾਂ ਲਈ ਪੇਪਰ ਆਇਆ, ਉਹਨਾਂ ਨੇ ਕੀ ਕੀਤਾ, ਇੱਕ ਦਿਨ ਸਵੇਰੇ, ਉਸੇ ਦਿਨ ਸ਼ਾਮੀ, ਅਗਲੇ ਦਿਨ ਸਵੇਰੇ, ਅਗਲੇ ਦਿਨ ਸ਼ਾਮੀ, ਚਾਰ ਸ਼ਿਫਟਾਂ 'ਚ ਚਾਰ ਪੇਪਰ ਲਏ, ਸਾਰੇ ਬੱਚੇ ਚਾਰ ਹਿੱਸਿਆਂ 'ਚ ਵੰਡ ਲਏ, ਸਾਰੀਆਂ ਸ਼ਿਫਟਾਂ 'ਚੋਂ ਹਜ਼ਾਰ ਹਜ਼ਾਰ ਬੱਚਾ ਕੱਢ ਲਿਆ।
ਹੂੰ ਹੂੰ
ਕੋਈ ਕਹਿ ਦੂਗਾ ਜੀ ਇਸ ਪੇਪਰ 'ਚ ਨਕਲ ਮਾਰ ਕੇ 500 ਬੰਦੇ ਆ ਗਏ, ਕੋਈ ਚੱਕਰ ਨਹੀਂ।
ਹੂੰ
ਚਾਰਾਂ ਸ਼ਿਫਟਾਂ 'ਚੋਂ ਹਜ਼ਾਰ ਹਜ਼ਾਰ ਬੱਚੇ ਕੱਢ ਲਏ, ਉਹ 4000 ਬੱਚਿਆਂ ਨੂੰ ਅਗਲੇ ਐਤਵਾਰ ਬੁਲਾ ਲਿਆ ਕਿ ਤੁਹਾਡਾ 4000 ਬੱਚਿਆਂ ਦਾ ਪੇਪਰ ਇੱਕੋ ਸੈਂਟਰ 'ਚ ਹੋਊਗਾ, ਉਹ ਪੂਰਾ ਸਰਕਾਰ ਦੀ ਨਿਗਰਾਨੀ 'ਚ ਹੋਊਗਾ। ਜੇ ਪਹਿਲੀ ਸ਼ਿਫਟ 'ਚ ਕਿਤੇ ਕੱਚ ਰਹਿ ਵੀ ਗਿਆ, ਜਿਹੜਾ ਦੂਜਾ ਸਟੇਜ ਤੇ ਪੇਪਰ ਹੋਇਆ ਜਾ ਕੇ, ਉਹਦੇ 'ਚ ਪੂਰੀ ਇਮਾਨਦਾਰੀ ਹੋ ਜੇ।
ਹੂੰ
ਇੱਕ ਜਾਂ ਦੋ ਪੇਪਰ ਇੰਨੀ ਸਖਤੀ ਨਾਲ ਲੈਣਗੇ।
ਕਿਉਂਕਿ ਜਿਹੜਾ, ਸੌਰੀ ਮੈਂ ਵਿੱਚ ਹੀ ਤਾਂ ਟੋਕਦਾ ਵੀ ਫਿਰ ਇਹਦਾ ਮਤਲਬ ਤਾਂ ਇਹ ਵੀ ਇਹਦਾ ਫਾਇਦਾ ਨਾ ਵੀ ਜਿਹੜਾ ਪਿਛਲੇ ਪੇਪਰ 'ਚ 20 ਨੰਬਰ ਵੱਲ ਜਾ ਰਿਹਾ ਜਾਂ 30 ਜਾ ਰਿਹਾ, ਠੀਕ ਹੈ ਹਨਾ, ਉਹ ਗਾਂਹ ਵਾਲੇ 'ਚ ਜੇ 100 ਜਾ ਰਿਹਾ ਤਾਂ ਉਹ ਉਸ ਪੇਪਰ ਦੇ ਦੂਜੇ ਪੜਾਅ ਤੇ ਆ ਕੇ ਕਲੈਪਸ ਕਰ ਜੂ।
ਹਾਂ ਬਿਲਕੁਲ, ਹਾਂ ਹਾਂ, ਉੱਥੇ ਪਹਿਲੇ ਤੇ ਦੂਜੇ ਪੜਾਅ ਦੇ ਵਿੱਚ ਕੰਪੈਰੀਜ਼ਨ ਹੋ ਜਾਊਗਾ ਨਾ।
ਹੂੰ
ਸੋ ਇੱਕ ਕਸੌਟੀ ਇਹ ਬੜੀ ਸੋਹਣੀ ਆ, ਇਸ ਤਰੀਕੇ ਨਾਲ ਇਹਨਾਂ ਨੇ ਫੂਡ ਸਪਲਾਈ ਦੀ ਭਰਤੀ ਕੀਤੀ ਸੀ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਦੋਂ ਪੰਜਾਬ ਦੇ ਫੂਡ ਸਪਲਾਈ ਮੰਤਰੀ ਸੀ। ਤਾਂ ਮੈਂ ਇਹ ਕਹਿੰਦਾ ਕਿ ਤੁਸੀਂ ਮੈਨੂੰ ਛੱਡੋ, ਸਰਕਾਰ ਕੋਲ ਬਹੁਤ ਸੁਝਾਅ ਨੇ, ਸਰਕਾਰ ਕੋਲ ਏਡੇ ਕਾਬਲ ਅਫਸਰ ਨੇ ਜਿਹੜੇ ਸਰਕਾਰ ਵਾਸਤੇ ਸਭ ਕੁਝ ਦੱਸ ਸਕਦੇ ਕਿ ਆਪਾਂ ਇਸ ਚੀਜ਼ ਨੂੰ ਕਿਵੇਂ ਰੋਕਣਾ ਹੈ।
ਹੂੰ ਹੂੰ
ਕਿਉਂਕਿ ਜਿਹੜੇ ਭਰਤੀ ਬੋਰਡ ਦੇ ਇਸ ਟਾਈਮ ਚੇਅਰਮੈਨ ਨੇ, ਉਹ ਪੰਜਾਬ ਦੇ ਮੰਨੇ ਜਾਂਦੇ ਆ ਤੇ ਪਰਸਨਲੀ ਅਸੀਂ ਵੀ ਮੰਨਦੇ ਆ ਗੱਲ ਕਿ ਉਹ ਪੰਜਾਬ ਦੇ ਸਭ ਤੋਂ ਕੱਟੜ ਇਮਾਨਦਾਰ ਅਫਸਰ ਨੇ, ਕ੍ਰਿਸ਼ਨ ਕੁਮਾਰ ਜੀ ਨੇ, ਜਿਨ੍ਹਾਂ ਕੋਲੇ ਭਰਤੀ ਬੋਰਡ ਆ।
ਕੌਣ? ਠੀਕ ਹੈ,
ਤੇ ਸਾਨੂੰ ਤੇ ਉਹਨਾਂ ਤੋਂ ਬਹੁਤ ਉਮੀਦ ਆ ਕਿ ਉਹ ਵਾਕਈ ਇਸ ਪੇਪਰ ਦੀ ਨਿਰਪੱਖ ਜਾਂਚ ਕਰਾਉਣਗੇ ਤੇ ਦੁੱਧ ਦਾ ਦੁੱਧ ਤੇ ਜੇ ਜਾਂਚ 'ਚ ਇਹ ਨਿਕਲ ਆਇਆ ਨਾ ਕਿ ਪੇਪਰ ਨਹੀਂ, ਬੱਚਿਆਂ ਦਾ ਵਹਿਮ ਆ, ਤਾਂ ਬੱਚਿਆਂ ਨੂੰ ਉਹ ਵੀ ਪਤਾ ਲੱਗਣਾ ਚਾਹੀਦਾ ਬਾਈ ਜੀ।
ਬਿਲਕੁਲ ਲੱਗਣਾ ਚਾਹੀਦਾ।
ਹਾਂਜੀ, thank you ਬਾਈ ਜੀ।
ਤਾਂ ਬਹੁਤ ਬਹੁਤ thank you ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤਾਂ ਤੁਸੀਂ ਜੁੜੇ ਹੋਏ ਸੀ akhar ਦੇ ਨਾਲ, ਤੁਹਾਡੀ ਇਸ ਪੂਰੀ ਗੱਲਬਾਤ ਬਾਰੇ ਕੀ ਰਾਏ ਆ ਤੁਸੀਂ ਸਾਂਝੀ ਕਰੋ। ਧੰਨਵਾਦ।